ਰਾਜਾ ਸ਼ਾਮ ਸਿੰਘ ਜਾਨੀ ਚੋਰ ਦਾ ਲਿਖਿਆ ਇਸ਼ਤਿਹਾਰ ਦਰਵਾਜ਼ੇ ਤੋਂ ਪੜ੍ਹ ਲੈਂਦਾ ਹੈ। ਆਓ ਅੱਗੇ ਸੁਣੀਏ। ਇਸ਼ਤਿਹਾਰ ਅਬ ਲਾਇ ਕੇ ਗਿਆ ਮੰਦਰ ਕੋ ਫੇਰ, ਆ ਕਰ ਕਰੇ ਆਰਾਮ ਨੂੰ ਨਾਹਿ ਲਗਾਵੇ ਦੇਰ। ਸ਼ਾਮ ਸਿੰਘ ਦਿਨ ਦੂਸਰੇ ਚੱਲਾ ਬਾਗ ਨੂੰ ਯਾਰ, ਦਰਵਾਜ਼ੇ ਤੇ ਦੇਖਦਾ ਲਿਖਿਆ ਜੋ ਅਖਬਾਰ। ਜਿਸ ਵੇਲੇ ਦੇਖਿਆ ਹੈ ਅਖਬਾਰ ਕੋ, ਆਇਆ ਝਟ ਰਾਜਾ ਮੁੜ ਦਰਬਾਰ ਕੋ। ਲਾ ਕੇ ਦਰਬਾਰ ਆਖਦਾ ਹੈ ਖੜ੍ਹ ਕੇ, ਕੋਈ ਜਾਨੀ ਚੋਰ ਨੂੰ ਦਿਖਾਓ ਫੜ ਕੇ। ਹੋ ਜਿਸ ਵੇਲੇ ਦੇਖਿਆ ਹੈ ਅਖਬਾਰ ਕੋ, ਜਿਸ ਵੇਲੇ ਦੇਖਿਆ ਹੈ ਅਖਬਾਰ ਕੋ, ਆਇਆ ਝਟ ਰਾਜਾ ਮੁੜ ਦਰਬਾਰ ਕੋ। ਲਾ ਕੇ ਦਰਬਾਰ ਆਖਦਾ ਹੈ ਖੜ੍ਹ ਕੇ, ਕੋਈ ਜਾਨੀ ਚੋਰ ਨੂੰ ਦਿਖਾਓ ਫੜ ਕੇ। ਜਾਵਦਾ ਸੀ ਹੁਣ ਤੁਰਿਆ ਮੈਂ ਬਾਗ ਨੂੰ, ਜਿਸ ਵੇਲੇ ਗਿਆ ਦਰਵਾਜ਼ੇ ਲਾਗ ਨੂੰ। ਹੋ ਗਿਆ ਹੈਰਾਨ ਅਖਬਾਰ ਪੜ੍ਹ ਕੇ, ਕੋਈ ਜਾਨੀ ਚੋਰ ਨੂੰ ਦਿਖਾਓ ਫੜ ਕੇ। ਲਿਖ ਦੀਆ ਸਾਡੇ ਖਬਰ ਪਹੁੰਚਾਉਣ ਨੂੰ, ਕਹਿੰਦਾ ਆਇਆ ਰਾਣੀ ਮਹਿਕ ਦੇ ਛਡਾਉਣ ਨੂੰ। ਚੋਰਟਾ ਇਨਾਮੀ ਆ ਗਿਆ ਜੋ ਚੜ੍ਹ ਕੇ, ਕੋਈ ਜਾਨੀ ਚੋਰ ਨੂੰ ਲਿਆਓ ਫੜ ਕੇ। ਹੋ ਜਿਹੜਾ ਸੂਰਬੀਰ ਬੰਨ੍ਹ ਕੇ ਲਿਆਊਗਾ, ਬਈ ਜਿਹੜਾ ਸੂਰਬੀਰ ਬੰਨ੍ਹ ਕੇ ਲਿਆਊਗਾ, ਰੱਜ ਕੇ ਇਨਾਮ ਦਰਬਾਰੋਂ ਪਾਊਗਾ। ਦਿਲ ਵਿੱਚ ਗੁੱਸੇ ਦੀ ਅਗਨ ਭੜਕੇ, ਕੋਈ ਜਾਨੀ ਚੋਰ ਨੂੰ ਦਿਖਾਓ ਫੜ ਕੇ। ਦੇਵਦਾ ਹੁਕਮ ਨੂੰ ਸਮਾਨ ਜੰਗ ਦੇ, ਤਸਮੇ ਉਡਾਓ ਜਾਨੀ ਚੋਰ ਨੰਗ ਦੇ। ਹੱਥੀਂ ਪੈਰੀਂ ਬੇੜੀਆਂ ਲਿਆਓ ਜੜ ਕੇ, ਕੋਈ ਜਾਨੀ ਚੋਰ ਨੂੰ ਲਿਆਓ ਫੜ ਕੇ। ਫੌਜ ਤੇ ਪੁਲਿਸ ਨੂੰ ਤੁਰਤ ਤੋਰਦਾ, ਕਰਕੇ ਇਰਾਦਾ ਫੜਨੇ ਨੂੰ ਚੋਰ ਦਾ। ਬਈ ਫੌਜ ਤੇ ਪੁਲਿਸ ਨੂੰ ਤੁਰਤ ਤੋਰਦਾ, ਕਰਕੇ ਇਰਾਦਾ ਫੜਨੇ ਨੂੰ ਚੋਰ ਦਾ। ਮੂਹਰੇ ਕਿਵੇਂ ਅੜਜੂ ਕਿਸ਼ੋਰ ਖੜ੍ਹ ਕੇ, ਕੋਈ ਜਾਨੀ ਚੋਰ ਨੂੰ ਦਿਖਾਓ ਫੜ ਕੇ। ਹੋ ਮੂਹਰੇ ਕਿਵੇਂ ਖੜ੍ਹ ਜੂ ਕਿਸ਼ੋਰ ਅੜ ਕੇ, ਬਈ ਮੂਹਰੇ ਕਿਵੇਂ ਖੜ੍ਹ ਜੂ ਕਿਸ਼ੋਰ ਅੜ ਕੇ, ਕੋਈ ਜਾਨੀ ਚੋਰ ਨੂੰ ਲਿਆਓ ਫੜ ਕੇ। ਫੌਜ ਪੁਲਿਸ ਹੈ ਭਾਲਦੀ, ਮਿਲੇ ਨਾ ਜਾਨੀ ਚੋਰ। ਜਾਨੀ ਦੇ ਸੁਣ ਹਾਲ ਕੋ ਮੁਖ ਸੇ ਕਹੇ ਕਿਸ਼ੋਰ। ਜਾਨੀ ਨੇ ਉਸ ਰਾਤ ਕੋ ਲੈ ਕੇ ਹਾਥ ਕਮੰਦ, ਜਾ ਮਹਿਲਾਂ ਨੂੰ ਲਾਮਦਾ ਕਰਕੇ ਹੱਥ ਬੁਲੰਦ। ਦੇਵੀ ਦੇ ਪ੍ਰਤਾਪ ਨਾਲ ਦੇਖਿਆ ਕਿਸੇ ਨੇ ਨਹੀਂ, ਚੜ੍ਹ ਗਿਆ ਉੱਪਰ ਕਮੰਦ ਤਾਈਂ ਫੜ ਕੇ। ਅੱਗੇ ਨਹੀਂ ਜਾਗਦਾ ਨਜ਼ਰ ਕੋਈ ਆਵਦਾ ਜੋ, ਸਾਰੇ ਹੱਥ ਮਾਰਿਆ ਅੰਦਰ ਜਾਨੀ ਵੜ ਕੇ। ਰਾਣੀਆਂ ਦੇ ਸਾਰੇ ਪਹਿਲਾਂ ਹਾਰਾਂ ਨੂੰ ਉਤਾਰ ਕੇ ਤੇ ਫੇਰ ਦਿਲੋਂ ਸੋਚ ਲਈ ਦਲੀਲ ਨਵੀਂ ਘੜ ਕੇ। ਹੋ ਪਿਆ ਛੇਜ ਉੱਤੇ ਸਿਆਮ ਸਿੰਘ ਸੀ ਕਿਸ਼ੋਰ ਚੰਦਾ, ਪਿਆ ਛੇਜ ਉੱਤੇ ਸਿਆਮ ਸਿੰਘ ਸੀ ਕਿਸ਼ੋਰ ਚੰਦਾ, ਫੜ ਕੇ ਕਟਾਰ ਬੈਠਾ ਹਿੱਕ ਉੱਤੇ ਚੜ੍ਹ ਕੇ। ਸ਼ਿਆਮ ਸਿੰਘ ਦੇਖਦੇ ਹੀ ਸਾਰ ਜੋ ਲਾਚਾਰ ਹੋਇਆ, ਹੱਥ ਜੋੜ ਆਖਦਾ ਉਚਾਰ ਮੂੰਹੋਂ ਬਾਣੀ ਨੂੰ, ਵਾਸਤੇ ਖੁਦਾ ਦੇ ਜਾਨੀ ਛੱਡ ਮੇਰੀ ਜਿੰਦੜੀ ਨੂੰ, ਗਈ ਮੇਰੀ ਜਿੰਦੜੀ ਪਿਲਾ ਦੇ ਛੇਤੀ ਪਾਣੀ ਨੂੰ। ਉਹ ਹਾਲ ਤਾਂ ਹੀ ਬੁਰਾ ਭਲਾ ਕਿਹਾ ਨਹੀਂ ਮਹਿਕਦੇ ਨੂੰ, ਵੀ ਹਾਲੇ ਤਾਂ ਹੀ ਬੁਰਾ ਭਲਾ ਕਿਹਾ ਨਹੀਂ ਮਹਿਕਦੇ ਨੂੰ, ਹੋਰ ਕੋਈ ਮੇਰੇ ਕੋਲੋਂ ਪੁੱਛ ਨਾ ਕਹਾਣੀ ਨੂੰ। ਤੇਰੇ ਬਿਨਾਂ ਐਸ ਵੇਲੇ ਹੋਰ ਨਾ ਕਿਸ਼ੋਰ ਚੰਦਾ, ਜਾਨ ਮੇਰੀ ਛੱਡ ਕੇ ਬੇਸ਼ੱਕ ਲੈ ਜਾ ਰਾਣੀ ਨੂੰ, ਬਈ ਜਾਨ ਮੇਰੀ ਛੱਡ ਕੇ ਬੇਸ਼ੱਕ ਲੈ ਜਾ ਰਾਣੀ ਨੂੰ। ਜਾਨੀ ਚੋਰ ਕਹੇ ਤੈਨੂੰ ਰਾਣੀਆਂ ਸਮੇਤ ਰਾਜਾ, ਵੱਢ ਵੱਢ ਦੇਖ ਮੈਂ ਬਣਾਵਾਂ ਤੁਹਾਡੇ ਡੱਕਰੇ। ਸਾਰੇ ਰਣਵਾਸ ਵਿੱਚ ਕਰਾਂ ਢੇਰ ਹੱਡੀਆਂ ਦਾ, ਪੁੱਤਰ ਧੀ ਦੇ ਵੀ ਉਡਾ ਦੂੰ ਹੁਣੇ ਸ਼ੱਕਰੇ। ਹੁਣੇ ਜ਼ੋਰ ਆਪ ਦਾ ਲਿਖਾ ਲੈ, ਹੁਣੇ ਜ਼ੋਰ ਆਪਣਾ ਲਗਾ ਲੈ ਮੇਰੇ ਮਾਰਨੇ ਨੂੰ, ਅੱਜ ਤਾਈਂ ਅੱਗੇ ਨਹੀਂ ਚੋਰਟੇ ਸੀ ਟੱਕਰੇ। ਹੋ ਮਹਿਕਦੇ ਫੜਾ ਦੇ ਹੱਥੀਂ ਆਪਣੇ ਸ਼ਿਆਮ ਸਿੰਘਾ, ਮਹਿਕਦੇ ਫੜਾ ਦੇ ਹੱਥੀਂ ਆਪਣੇ ਸ਼ਿਆਮ ਸਿੰਘਾ, ਨਹੀਂ ਤੁਹਾਨੂੰ ਕਰੂੰਗਾ ਹਲਾਲ ਵਾਂਗ ਬੱਕਰੇ। ਸ਼ਿਆਮ ਸਿੰਘ ਆਖਦਾ, ਤੂੰ ਛਾਤੀ ਤੋਂ ਉਤਰ ਜਰਾ, ਕਰ ਲੈ ਮਿਆਨ ਇਸ ਕੱਚ ਦੀ ਕਟਾਰੀ ਨੂੰ। ਚਤਰ ਚਲਾਕੀ ਮੈਨੂੰ ਤੇਰੀ ਜੇ ਮਲੂਮ ਹੁੰਦੀ, ਕਿਲੇ ਵਿੱਚੋਂ ਕਰਦਾ ਬਾਹਰ ਝੱਟ ਨਾਰੀ ਨੂੰ। ਹੋ ਚੱਲ ਹੱਥੀਂ ਕੱਢ ਕੇ ਫੜਾਵਾਂ ਰਾਣੀ ਮਹਿਕਦੇ ਨੂੰ, ਜਿੰਦ ਛੱਡ ਜਾਈਂ ਪਰ ਸੂਰਮਿਆਂ ਹਮਾਰੀ ਨੂੰ। ਬਈ ਵਾਰ-ਵਾਰ ਖਾਂਵਦਾ ਸੁਗੰਧ ਨੂੰ ਕਿਸ਼ੋਰ ਚੰਦਾ, ਵਾਰ-ਵਾਰ ਖਾਂਵਦਾ ਸੁਗੰਧ ਨੂੰ ਕਿਸ਼ੋਰ ਚੰਦਾ। ਜਾਨੀ ਝਟ ਉੱਠਿਆ ਖੜਾ ਨਾ ਕੀਤਾ ਇਨਕਾਰੀ ਨੂੰ, ਜਾਨੀ ਉੱਠਿਆ ਖੜਾ ਨਾ ਕੀਤੀ ਇਨਕਾਰੀ ਨੂੰ।